ਛੋਟੇ ਕਿਸਾਨ ਨੇ, ਇਹਨਾਂ ਦੇ ਦੋ ਬੱਚੇ ਸੀਗੇ। ਇਹ ਜਿਹੜਾ ਬੱਚਾ ਪਹਿਲਾਂ ਜਿਹੜਾ ਨਸ਼ੇ ਦੇ ਕਰਕੇ ਓਵਰਡੋਜ਼ ਕਰਕੇ ਮੌਤ ਹੋਈ ਆ, ਉਹਦਾ ਨਾਮ ਹੈ ਅਭਿਜੀਤ। ਨਸ਼ੇ ਦੇ ਓਵਰਡੋਜ਼ ਕਰਕੇ ਉਹਦੀ ਮੌਤ ਹੋਈ ਹੋਈ ਆ। ਇਹ ਅਸਲ 'ਚ ਤਿੰਨ ਬੱਚੇ ਸੀਗੇ। ਜਦੋਂ ਕੁਰੜ ਪਿੰਡ ਵਿੱਚ, ਇਹ ਮੀਤ ਹੇਅਰ ਦੇ ਪਿੰਡ ਵਿੱਚ ਇਹਦੀ ਮੌਤ ਹੋਈ ਆ, ਜਿਹੜਾ ਨਾਲ ਦਾ ਬੱਚਾ ਸੀਗਾ ਉਹ ਘਰ ਵਾਲਿਆਂ ਨੇ ਸ਼ਾਇਦ ਉਦੋਂ ਜੀਂਦਾ ਹੋਊਗਾ, ਸਾਹ ਚੱਲਦੇ ਹੋਣਗੇ। ਇਸ ਵਾਲੀ ਸਰਕਾਰ ਨਹੀਂ, ਮਗਰਲੀਆਂ ਸਰਕਾਰਾਂ। ਆਪਾਂ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਜੀ ਇਹਨੇ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ ਔਰ ਉਹ ਕਾਮਯਾਬ ਨਹੀਂ ਹੋ ਸਕਿਆ। ਨਸ਼ਾ ਵਧਿਆ ਪਿੰਡਾਂ ਦੇ ਵਿੱਚ, ਸਾਰੇ Punjab ਦੇ ਵਿੱਚ। ਆਪਾਂ ਨਿਤ ਦਿਨ ਦੇਖਦੇ ਰਹਿੰਦੇ ਹਾਂ ਗਾਹੇ ਬਗਾਹੇ, ਔਰ ਇਸੇ ਕੁਰੜ ਪਿੰਡ ਵਿੱਚ।
ਇਹ ਨੇ ਸੁਖਪਾਲ ਸਿੰਘ ਖਹਿਰਾ, ਜੋ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ। ਇਹ ਪਹੁੰਚੇ ਸਨ ਪਿੰਡ ਮਿੱਠੇਵਾਲ, ਜੋ ਪਿੰਡ ਕੁਰੜ ਦੇ ਨੇੜੇ ਹੈ। ਖਹਿਰਾ ਦਾ ਇਲਜ਼ਾਮ ਹੈ ਕਿ ਪਿੰਡ ਕੁਰੜ ਮੀਤ ਹੇਅਰ ਦਾ ਪਿੰਡ ਹੈ ਤੇ ਇੱਥੇ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ ਹੈ। ਦਾਅਵਾ ਕੀਤਾ ਗਿਆ ਹੈ ਕਿ 16 ਸਾਲ ਦੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ। ਇਲਜ਼ਾਮ ਲਗਾਏ ਕਿ ਭਗਵੰਤ ਮਾਨ ਸਰਕਾਰ ਨਸ਼ੇ ਨੂੰ ਠੱਲ੍ਹ ਪਾਉਣ ਦੇ ਵਿੱਚ ਨਾਕਾਮਯਾਬ ਰਹੀ ਹੈ। ਪਿੰਡ ਵਾਲਿਆਂ ਨੇ ਵੀ ਅਪੀਲ ਕੀਤੀ ਹੈ ਕਿ ਨਸ਼ੇ ਤੇ ਨਕੇਲ ਪਾਈ ਜਾਏ, ਕਿਉਂਕਿ ਹੁਣ ਇਹ ਨਸ਼ਾ ਬੱਚਿਆਂ ਤੇ ਵੀ ਅਸਰ ਕਰਨ ਲੱਗਿਆ ਹੈ।
ਲੋਕ ਸਭਾ ਹਲਕੇ ਦੇ ਪਿੰਡ ਮਿੱਠੇਵਾਲ ਵਿੱਚ ਮੌਜੂਦ ਹਾਂ। ਇਹ ਜਿਹੜਾ ਪਿੰਡ ਹੈ, ਇਹ ਮੀਤ ਹੇਅਰ ਦਾ ਜਿਹੜਾ ਪਿੰਡ ਹੈ, ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ, ਉਹਦੇ ਬਿਲਕੁਲ ਗੁਆਂਢ ਵਿੱਚ ਪਿੰਡ ਹੈ। ਉਹਨਾਂ ਦਾ ਪਿੰਡ ਹੈਗਾ ਕੁਰੜ। ਤੇ ਇਸ ਪਿੰਡ ਵਿੱਚ ਸਾਡੇ ਆਉਣ ਦਾ ਸਬੱਬ ਇਸ ਕਰਕੇ ਬਣਿਆ ਕਿ ਇੱਕ ਬਹੁਤ ਛੋਟਾ ਨੌਜਵਾਨ, 17 ਸਾਲ ਦਾ ਬੱਚਾ, ਸਰਦਾਰ ਭਰਪੂਰ ਸਿੰਘ ਜੀ ਨੇ, ਇਹ ਇੱਕ ਛੋਟੇ ਕਿਸਾਨ ਨੇ, ਇਹਨਾਂ ਦੇ ਦੋ ਬੱਚੇ ਸੀਗੇ। ਇਹ ਜਿਹੜਾ ਬੱਚਾ ਪਹਿਲਾਂ ਜਿਹੜਾ ਨਸ਼ੇ ਦੇ ਕਰਕੇ ਓਵਰਡੋਜ਼ ਕਰਕੇ ਮੌਤ ਹੋਈ ਆ, ਉਹਦਾ ਨਾਮ ਹੈ ਅਭਿਜੀਤ। ਡੋਜ਼ ਕਰਕੇ ਉਹਦੀ ਮੌਤ ਹੋਈ ਹੋਈ ਆ। ਇਹ ਅਸਲ 'ਚ ਤਿੰਨ ਬੱਚੇ ਸੀਗੇ। ਔਰ ਨਸ਼ਾ ਇਹਨਾਂ ਬੱਚਿਆਂ ਨੇ ਮੈਨੂੰ ਲੱਗਦਾ ਕਿ ਪਹਿਲੀ ਦੂਜੀ ਵਾਰੀ ਕਿਤੇ ਕੀਤਾ, ਇਹਨਾਂ ਨੂੰ ਪਤਾ ਨਹੀਂ ਹੋਊਗਾ ਕਿ ਕੀ ਸਿਸਟਮ ਆ, ਜਾਂ ਉਹ ਟ੍ਰੇਨ ਨਹੀਂ ਸੀ ਜਾਂ ਐਕਸਪਰਟ ਨਹੀਂ ਸੀਗੇ, ਕੋਈ ਨਸ਼ੇੜੀ ਨਹੀਂ ਸੀਗੇ, ਪਰ ਜਿੱਦਾਂ ਇੱਕ ਰਿਵਾਜ ਚੱਲਿਆ ਹੋਇਆ, ਬੱਚੇ ਇਕੱਠੇ ਹੋ ਕੇ ਇਸ ਕੋਹੜ ਦੇ ਵਿੱਚ ਫਸ ਜਾਂਦੇ ਨੇ, ਪ੍ਰੋਬੇਬਲੀ ਉਸ ਦਾ ਸ਼ਿਕਾਰ ਹੋਇਆ। ਔਰ ਜਦੋਂ ਕੁਰੜ ਪਿੰਡ ਵਿੱਚ, ਇਹ ਮੀਤ ਹੇਅਰ ਦੇ ਪਿੰਡ ਵਿੱਚ ਇਹਦੀ ਮੌਤ ਹੋਈ ਆ, ਜਿਹੜਾ ਨਾਲ ਦਾ ਬੱਚਾ ਸੀਗਾ ਉਹ ਘਰ ਵਾਲਿਆਂ ਨੇ ਸ਼ਾਇਦ ਉਦੋਂ ਜੀਂਦਾ ਹੋਊਗਾ, ਸਾਹ ਚੱਲਦੇ ਹੋਣਗੇ। ਉਹਦਾ ਸ਼ਾਇਦ ਨਾਮ ਸੀਗਾ ਸਨੀ। ਝੱਗ ਝੁੱਗ ਆਈ ਸੀ ਉਹਦੇ ਮੂੰਹ ਚੋਂ, ਉਹਨੂੰ ਉਹਨਾਂ ਨੇ ਬਚਾ ਲਿਆ ਤੇ ਇਹਨਾਂ ਦਾ ਬੱਚਾ ਜਿਹੜਾ ਸੀਗਾ ਮਾਰਿਆ ਗਿਆ। ਮੇਰੇ ਨਾਲ ਬਹੁਤ ਅਰਸੇ ਤੋਂ ਕਰਮਜੀਤ ਸਿੰਘ ਜੀ ਨੇ, ਕਾਰਨ ਮਗਰਲੀਆਂ ਸਰਕਾਰਾਂ। ਆਪਾਂ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਜੀ ਇਹਨੇ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ ਔਰ ਉਹ ਕਾਮਯਾਬ ਨਹੀਂ ਹੋ ਸਕਿਆ। ਨਸ਼ਾ ਵਧਿਆ ਪਿੰਡਾਂ ਦੇ ਵਿੱਚ, ਸਾਰੇ Punjab ਦੇ ਵਿੱਚ। ਆਪਾਂ ਨਿਤ ਦਿਨ ਦੇਖਦੇ ਰਹਿੰਦੇ ਹਾਂ ਗਾਹੇ ਬਗਾਹੇ, ਔਰ ਇਸੇ ਕੁਰੜ ਪਿੰਡ ਵਿੱਚ 2 ਦਿਨ ਪਹਿਲਾਂ ਇੱਕ ਹੋਰ ਮੌਤ ਹੋਈ ਜੀ। ਇੱਕ ਮੌਤ ਪਹਿਲਾਂ ਵੀ 2-3 ਦਿਨ ਪਹਿਲਾਂ ਕੁਰੜ ਵਿੱਚ ਹੀ, ਮੀਤ ਹੇਅਰ ਦੇ ਪਿੰਡ ਵਿੱਚ ਮੌਤ ਹੋਈ ਹੈ। ਮਤਲਬ ਸਮਝ ਲਓ ਕਿ ਦੂਸਰੀ ਮੌਤ ਇਸ ਕੁਰੜ ਪਿੰਡ ਵਿੱਚ, ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦਾ ਮਿਨਿਸਟਰ, ਉਹਦੇ ਪਿੰਡ 'ਚ ਆ। ਤੇ ਤੁਸੀਂ ਸਾਰੇ Punjab ਵਿੱਚ ਸੁਣਦੇ ਰਹਿੰਦੇ ਕਿ ਗਾਹੇ ਬਗਾਹੇ ਕਦੀ ਕੋਈ ਰੂੜੀਆਂ ਤੇ ਪਿਆ ਬੱਚਾ, ਸਿਰਿੰਜ ਉਹਦੇ ਵਿੱਚ ਪਈ, ਕੋਈ ਮੋਟਰ ਦੇ ਕਮਰੇ ਦੇ ਬਾਹਰ ਪਿਆ ਵਾ। ਇੱਥੋਂ ਤੱਕ ਕਿ ਲੜਕੀਆਂ ਵੀ ਸ਼ਿਕਾਰ ਹੋ ਚੁੱਕੀਆਂ ਨੇ ਇਸ।
ਚਿੱਟਾ ਬੱਚਾ ਕੋਈ ਇਦਾਂ ਦਾ ਪਹਿਲਾਂ ਤੋਂ ਕੋਈ ਸ਼ਿਕਾਰ ਨਹੀਂ ਸੀ, ਨਵਾਂ ਸੀਗਾ ਤੇ ਇਹ ਜਿਹੜਾ ਨਸ਼ਾ ਮਾਰੂ ਨਸ਼ੇ ਦੇ ਨਾਲ ਇਹਦੀ ਮੌਤ ਹੋਈ। ਅਸੀਂ ਜਦੋਂ ਜਾ ਕੇ ਦੇਖਿਆ, ਸਾਰਾ ਕੁਝ ਹਾਲਾਤ ਦੇਖੇ ਬਣੇ ਹੋਏ, ਤਾਂ ਉਹਦੀ ਬਾਂਹ ਜਿਹੜੀ ਮੁੜੀ ਹੋਈ ਸੀਗੀ ਇੱਕ ਤੇ ਕੋਲ ਸਰੰਜਾਂ ਵਗੈਰਾ ਪਈਆਂ ਸੀਗੀਆਂ। ਤੇ ਅਸੀਂ ਬੇਨਤੀ ਇਹੀ ਕਰਦੇ ਆਂਗੇ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਅਸੀਂ ਕਿਸੇ ਦੇ ਬੱਚੇ ਇਹ ਨਹੀਂ ਕਹਿੰਦੇ ਹੈਗੇ ਵੀ ਚੱਕ ਕੇ ਜੇਲ੍ਹਾਂ 'ਚ ਦੇ ਦਿਓ, ਪਰ ਜਿਹੜੀ ਇਹ ਚੈਨ ਬਣੀ ਵੀ ਆ ਨਸ਼ੇ ਦੀ, ਕਿੱਥੋਂ ਆਉਂਦਾ, ਕਿਵੇਂ ਬਣਦਾ ਤੇ ਕਿਵੇਂ ਇਹਦੇ ਜਿਹੜੇ ਹੈਗੇ ਆ ਗਾਹਾਂ ਵਪਾਰੀ ਬਣਦੇ ਆ, ਉਹਨਾਂ ਤੇ ਨੱਥ ਜ਼ਰੂਰ ਪਾਈ ਜਾਵੇ।
ਲੱਗ ਕਰ ਲਾ ਮੈਂ।
ਸਾਡਾ ਤਾਂ ਖੋ ਗਿਆ, ਕਿਸੇ ਹੋਰ ਦਾ ਜਿਹੜਾ ਪਰਿਵਾਰ ਦਾ ਬੱਚਾ ਉਹ ਜ਼ਰੂਰ ਵੀ ਨਾ ਖੋਵੇ।